ਸੱਲ ਪੈਣ ਕਾਲਜੇ ਨੂੰ ਵੀਰਾ ਬੋਲ ਸਹੀ ਇੱਕ ਵਾਰੀ, ਸੱਲ ਪੈਣ ਕਾਲਜੇ ਨੂੰ ਵੀਰਾ ਬੋਲ ਸਹੀ ਇੱਕ ਵਾਰੀ। ਵੀਰਾ ਵਿੱਚ ਪਰਦੇਸਾਂ ਦੇ ਇੱਥੇ ਕੌਣ ਸੀ ਮੇਰਾ ਦਰਦੀ, ਵੀਰਾ ਵਿੱਚ ਪਰਦੇਸਾਂ ਦੇ ਇੱਥੇ ਕੌਣ ਸੀ ਮੇਰਾ ਦਰਦੀ। ਸਭ ਸਾਥ ਛੱਡ ਜਾਂਦੇ ਕਿਸਮਤ ਜਦੋਂ ਬੰਦੇ ਦੀ ਹਰਦੀ, ਸਭ ਸਾਥ ਛੱਡ ਜਾਂਦੇ ਕਿਸਮਤ ਜਦੋਂ ਬੰਦੇ ਦੀ ਹਰਦੀ। ਹੋਣੀ ਮੌਤ ਨਿਮਾਣੀ ਨੇ, ਹੋਣੀ ਮੌਤ ਨਿਮਾਣੀ ਨੇ, ਸੀਨੇ ਮਾਰੀ ਖਿੱਚ ਕਟਾਰੀ। ਸਲ ਪੈਣ ਕਾਲਜੇ ਨੂੰ ਵੀਰਾ ਬੋਲ ਸਹੀ ਇੱਕ ਵਾਰੀ। ਹੋ ਦੁੱਖ ਸੁੱਖ ਦੇ ਸੀਰੀ ਹਾਂ, ਕਾਹਤੋਂ ਛੱਡ ਤੁਰ ਗਿਆ ਅੱਜ ਮੈਨੂੰ। ਦੁੱਖ ਸੁੱਖ ਦੇ ਸੀਰੀ ਹਾਂ, ਕਾਹਤੋਂ ਛੱਡ ਚੱਲਿਆ ਅੱਜ ਮੈਨੂੰ। ਐਡੀ ਨੀਂਦ ਵੀ ਕੀ ਆਖਾਂ ਜਿਹੜੀ ਜਾਗ ਨਾ ਆਉਂਦੀ ਤੈਨੂੰ, ਐਡੀ ਨੀਂਦ ਨੂੰ ਹੀ ਕੀ ਆਖਾਂ ਜਿਹੜੀ ਜਾਗ ਨਾ ਆਉਂਦੀ ਤੈਨੂੰ। ਹੋ ਬੇੜਾ ਗਰਕ ਜੇ ਪਾਪਣ ਦਾ, ਬੇੜਾ ਗਰਕ ਜੇ ਪਾਪਣ ਦਾ, ਜਿਹਨੇ ਖੋਹ ਲਈ ਐ ਸਰਦਾਰੀ। ਸਲ ਪੈਣ ਕਾਲਜੇ ਨੂੰ ਵੀਰਾ ਬੋਲ ਸਹੀ ਇੱਕ ਵਾਰੀ। ਬੀਆਬਾਨ ਉਜਾੜ ਪਿਆ, ਕੈਸੇ ਵਕਤ ਮੌਤ ਹੈ ਆਈ। ਬੀਆਬਾਨ ਉਜਾੜ ਪਿਆ, ਕੈਸੇ ਵਕਤ ਮੌਤ ਹੈ ਆਈ। ਕਾਹਦਾ ਕਫਨ ਖਰੀਦਾਂਗਾ, ਪੱਲੇ ਹੈ ਨੀ ਇੱਕ ਵੀ ਪਾਈ। ਹੋ ਛੱਡ ਤੁਰ ਗਿਆ ਕੱਲਿਆਂ ਨੂੰ, ਛੱਡ ਤੁਰ ਗਿਆ ਕੱਲਿਆਂ ਨੂੰ, ਐਸੀ ਮਾਰੀ ਚੋਟ ਕਰਾਰੀ। ਸਲ ਪੈਣ ਕਾਲਜੇ ਨੂੰ ਵੀਰਾ ਬੋਲ ਸਹੀ ਇੱਕ ਵਾਰੀ।
ਹੁਣ ਕਿਸ ਨੂੰ ਵੀਰ ਕਹੂੰ, ਕਿਹੜਾ ਮੈਨੂੰ ਵੀਰ ਬਣਾਊ? ਹੁਣ ਕਿਸ ਨੂੰ ਵੀਰ ਕਹੂੰ, ਕਿਹੜਾ ਮੈਨੂੰ ਵੀਰ ਬਣਾਊ? ਲਿਖ ਦੂ ਬਲਵੰਤ ਚੰਨੀ, ਜਥਾ ਅਲਬੇਲੇ ਦਾ ਗਾਊ। ਲਿਖ ਦੂ ਬਲਵੰਤ ਚੰਨੀ, ਜਥਾ ਅਲਬੇਲੇ ਦਾ ਗਾਊ। ਬਿੱਲੂ ਗਿੱਲ ਦੀਵਾਨਾ ਜੀ, ਬਿੱਲੂ ਗਿੱਲ ਦੀਵਾਨਾ ਜੀ, ਤੁਸੀਂ ਵੀ ਬੋਲੋ, ਚੁੱਪ ਕਿਉਂ ਧਾਰੀ? ਸਲ ਪੈਣ ਕਾਲਜੇ ਨੂੰ, ਵੀਰਾ ਬੋਲ ਸਹੀ ਇੱਕ ਵਾਰੀ। ਸਲ ਪੈਣ ਕਾਲਜੇ ਨੂੰ, ਵੀਰਾ ਬੋਲ ਸਹੀ ਇੱਕ ਵਾਰੀ।